ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋ। 10 ਵੱਡੇ ਪਾਪ ਜਿਹੜਾ ਹਰ ਮਨੁੱਖ ਰੋਜ਼ ਕਰਦਾ ਹੈ। ਗਿਆਨੀ ਸੰਤ ਸਿੰਘ Maskeen ji ਅੱਜ ਦੀ ਕਥਾ ਵਿੱਚ ਸਾਨੂੰ ਉਹਨਾਂ 10 ਵੱਡੇ ਪਾਪਾਂ ਦੇ ਬਾਰੇ ਦੱਸਣ ਡਏ ਹੈਗੇ। ਇਹ ਕਥਾ ਹਰ ਇੱਕ ਲਈ ਸੁਣਨਾ ਜ਼ਰੂਰੀ ਹੈ, ਕਿਉਂਕਿ ਕਿਹੜੇ ਉਹ ਪਾਪ ਹੈਗੇ ਆ ਸ਼ਾਇਦ ਲਾ ਇਲਮੀ ਦੇ ਵਿੱਚ ਅਸੀਂ ਉਹ ਕਰੀ ਜਾ ਰਹੇ ਹਾਂ, ਪਰ ਜੇ ਇਲਮ ਹੋਏ ਤੇ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਸਕਦੇ ਹਾਂ ਔਰ ਆਪਣੀ ਜ਼ਿੰਦਗੀ 'ਚ ਆਸਾਨੀਆਂ ਪੈਦਾ ਕਰ ਸਕਨੇ ਹੈਗੇ ਆ, ਆਪਣਾ ਜਿਹੜਾ ਮਨ ਹੈ ਉਹਨੂੰ ਪਵਿੱਤਰ ਕਰ ਸਕਨੇ ਹੈਗੇ ਆ, ਵਾਹਿਗੁਰੂ ਨਾਲ ਜੁੜ ਸਕਨੇ ਹੈਗੇ ਆ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਕਬੀਰ ਸਤਿਗੁਰ ਸੂਰਮੇ ਬਾਇਆ ਬਾਨ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਗੁੰਗਾ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, 10 ਦੋਖ ਮੰਨੇ ਜਾਂਦੇ ਨੇ, 10 ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਤਾਂ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ। 10 ਦੋਖ ਜਿਹੜੇ ਨੇ, 10 ਪੁਰਬ ਸਦਾ ਦਸਾਹਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵੀ ਆਮ ਸਨਾਤਨ ਮਤ ਮੰਨਦਾ ਬਈ 10 ਪੁਰਬਾਂ ਦੇ ਉੱਤੇ ਵੱਖ-ਵੱਖ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ, 10 ਦੋਖ ਉਤਰ ਜਾਂਦੇ ਨੇ, ਲਹਿ ਜਾਂਦੇ ਨੇ। ਮਹਾਰਾਜ ਕਹਿੰਦੇ ਨਹੀਂ ਲਹਿੰਦੇ, ਇਹ ਨਹੀਂ ਲਹਿੰਦੇ। ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹਾਂ ਨੂੰ ਨਹੀਂ ਧੋ ਸਕਦਾ, ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ। ਕਿਸ ਢੰਗ ਨਾਲ ਧੁਲਦੇ ਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ। 10 ਦੋਖ ਜਿਹੜੇ ਨੇ ਇਹਦੇ ਚ 4 ਪਾਪ ਜ਼ਬਾਨ ਦੇ ਨੇ, 3 ਪਾਪ ਮਨ ਦੇ ਨੇ ਤੇ 3 ਪਾਪ ਤਨ ਦੇ ਨੇ। 4 ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਐਵੇਂ ਗੱਪਸ਼ਪ ਫਿਜ਼ੂਲ, ਨਾ ਕੋਈ ਮਤਲਬ, ਐਵੇਂ ਐਨਰਜੀ ਵੇਸਟ ਕਰੀ ਜਾਣੀ। ਤੀਸਰਾ ਕੌੜਾ ਬੋਲਣਾ। ਚੌਥਾ ਫਿੱਕਾ ਬੋਲਣਾ। ਇਹ 4 ਪਾਪ ਜ਼ਬਾਨ ਦੇ ਮੰਨੇ ਗਏ। 3 ਪਾਪ ਮਨ ਦੇ ਮੰਨੇ ਗਏ ਨੇ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ, ਇਹ ਮਾਨਸਿਕ ਪਾਪ ਨੇ। ਤਿੰਨ ਪਾਪ ਤਨ ਦੇ ਨੇ। ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦੀ ਇੱਜ਼ਤ ਲੁੱਟ ਲੈਣੀ, ਕਿਸੇ ਦਾ ਮਾਲ ਖੋਹ ਲੈਣਾ, ਇਹ 10 ਦੋਖ ਬਣਦੇ ਨੇ।
ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ, ਇਹ ਤੇ ਕੋਈ ਹਿੰਮਤ ਵਾਲਾ ਕਰਦਾ ਹੈ ਕਿਉਂਕਿ ਸਮਾਜ ਹੈ, ਕਾਨੂੰਨ ਹੈ। ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ। ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ 'ਚ, ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ, ਤੁਹਾਨੂੰ ਕੀ ਪਤਾ ਔਰ ਤੁਸੀਂ ਕੀ ਸੋਚ ਰਹੇ ਹੋ, ਮੈਨੂੰ ਕੀ ਪਤਾ। ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ, ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ। ਮਨੁੱਖ ਬਿਲਕੁਲ ਖੁੱਲ੍ਹਾ ਹੈ ਮਨ ਦੇ ਤਲ ਤੇ। ਇਸ ਵਾਸਤੇ ਮਨ ਦੇ ਵਿੱਚ ਅਕਸਰ ਪਾਪ ਚੱਲਦੇ ਨੇ। ਬੁਰਾ ਸੋਚਦਾ ਹੈ ਮਨ, ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੀ, ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ। ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ, ਬੁਰੀ ਨੀਅਤ ਬੁਰੀ ਕ੍ਰਿਤ ਬਣ ਜਾਂਦੀ। ਇਸ ਵਾਸਤੇ ਗੁਰਬਾਣੀ ਰੋਕਦੀ ਹੈ, ਬੀਜ ਨੂੰ ਹੀ ਖਤਮ ਕਰ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਬੁਰਾ ਮਨੁੱਖ ਕਿਸ ਦਾ ਸੋਚਦਾ ਹੈ? ਜਿਹਨੂੰ ਬੇਗਾਨਾ ਤੇ ਓਪਰਾ ਸਮਝ ਲੈਂਦਾ ਹੈ, ਆਪਣੇ ਦਾ ਬੁਰਾ ਨਹੀਂ ਸੋਚਦਾ। ਤੋ ਮੈਂ ਅਰਜ਼ ਕਰਾਂ, ਇਹ ਚਾਰ ਪਾਪ ਜ਼ਬਾਨ ਦੇ ਨੇ। ਕਬੀਰ ਕਹਿੰਦੇ ਨੇ ਮੈਂ ਗੁੰਗਾ ਹੋ ਗਿਆ, ਹੁਣ ਮੈਂ ਮਿੱਥਿਆ ਨਹੀਂ ਬੋਲਦਾ, ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ, ਹੁਣ ਮੈਂ ਕੌੜਾ ਵੀ ਨਹੀਂ ਬੋਲਦਾ, ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ, ਗੁੰਗਾ ਹੋ ਗਿਆ, ਨਹੀਂ ਬੋਲਦਾ। ਦੂਸਰਾ ਸ਼ਬਦ ਦਾ ਜੋ ਤੀਰ ਲੱਗਿਆ, ਜੋ ਪੀੜ ਹੋਈ ਹੈ, ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ, ਗੁੰਗਾ ਹੋ ਗਿਆ। ਔਰ ਇਸ ਤੀਰ ਦੇ ਲੱਗਦਿਆਂ ਜੋ ਰਸ ਆਇਆ, ਮੈਂ ਇਹ ਵੀ ਬਿਆਨ ਨਹੀਂ ਕਰ ਸਕਦਾ, ਗੁੰਗਾ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਬਿਸਮ ਬਿਸਮ ਬਿਸਮੇ ਹੀ ਭਈਏ, ਲਾਲ ਗੁਲਾਲ ਰੰਗਾਰੇ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਮੁਸਕਰਾਹਟ ਤੇ ਦੱਸਦੀ ਹੈ ਗੂੰਗੇ ਨੂੰ ਕੋਈ ਸਵਾਦ ਆਇਆ ਹੈ, ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ। ਇਤਨਾ ਮਹਾਰਸ ਤੇ ਇੰਨੀ ਨਿੱਕੀ ਜਿਹੀ ਜ਼ਬਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੀ, ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੀ, ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਹਉ ਜਾਣਾ, ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ, ਉਸ ਪ੍ਰਭੂ ਨੂੰ ਜਾਣ ਵੀ ਲਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ। ਮਹਾਰਾਜ ਜਾਣ ਲਿਆ ਤੇ ਕਹਿ ਦੋ, ਕਈਆਂ ਨੂੰ ਪਤਾ ਚੱਲ ਜਾਏਗਾ। ਪਤਾ ਸਤਿਗੁਰੂ ਕੀ ਕਹਿੰਦੇ ਨੇ? ਕਹਿਣਾ ਕਥਨ ਨਾ ਜਾਈ, ਮੇਰੀ ਕਥਨੀ ਚ ਨਹੀਂ ਆਉਂਦਾ, ਮੇਰੀ ਕਥਨੀ ਛੋਟੀ ਪੈ ਜਾਂਦੀ। ਉਹ ਇਤਨਾ ਮਹਾਨ, ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤੇ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ।
ਜਿਤਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ। ਉਹ ਬਹੁਤ ਵੱਡਾ ਹੈ, ਬਹੁਤ ਵੱਡਾ। ਕਬੀਰ ਕਹਿੰਦੇ ਨੇ ਗੂੰਗਾ ਹੋ ਗਿਆ ਉਸ ਤੀਰ ਤੇ ਲੱਗਦੇ। ਗੂੰਗਾ ਹੁਆ ਬਾਵਰਾ। ਬਾਵਰੇ ਦੇ ਅਰਥ ਆਮ ਪੰਜਾਬ ਦੇ ਵਿੱਚ ਪਾਗਲ ਕਰਦੇ ਨੇ, ਪਰ ਗੁਰਬਾਣੀ ਗ੍ਰਾਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ। ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫ ਹੀ ਕਰਦੇ ਨੇ, ਐਵੇਂ ਬੇਵਕੂਫ ਨੂੰ ਕਹਿ ਦੇਣਗੇ ਤੇ ਭੋਲਾ ਹੈ। ਨਹੀਂ, ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ, ਭਰੋਸੇ ਤੋਂ ਤੇ ਪਿਆਰ ਤੋਂ। ਜਿਸ ਨਾਲ ਪਿਆਰ ਹੈ ਉਸ ਤੇ ਭਰੋਸਾ ਵੀ ਹੈ, ਜਿਸ ਦੇ ਤੇ ਭਰੋਸਾ ਹੈ ਉਸ ਨਾਲ ਪਿਆਰ ਵੀ ਹੈ। ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ, ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ। ਭਾਵਨਾ, ਭਾਵਕ ਮਨੁੱਖ, ਭਾਵਨਾ ਨਾਲ ਭਰਿਆ ਹੋਇਆ ਮਨੁੱਖ, ਉਹਨੂੰ ਭੋਲਾ ਆਖਿਆ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਔਰ ਭਰੋਸਾ ਕਰਨਾ ਇੱਕ ਦੈਵੀ ਗੁਣਾਂ ਦੇ ਵਿੱਚ ਬਹੁਤ ਵੱਡਾ ਗੁਣ ਹੈ। ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ। ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ, ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ। ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ। ਭੋਲਾ ਮਨੁੱਖ ਠਗਾ ਤੇ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਹੋਣਾ ਦੈਵੀ ਗੁਣਾਂ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਚਲਾਕ ਮਨੁੱਖ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਤੁਰਾ ਮਨ ਨਦਾਨਮ ਕੇ ਯਜ਼ਦਾਂ ਸ਼ਨਾਸ, ਬਰਾਮਦ ਤੋ ਕਾਰ ਹਾ ਦਿਲ ਖਰਾਸ਼। ਭਾਵੇਂ ਤੂੰ ਹੱਥ ਦੇ ਤਸਬੀਹ ਰੱਖਦਾ ਹੈ ਔਰ ਅੱਲਾਹੂ ਅੱਲਾਹੂ ਜਪਦਾ ਹੈ, ਪੰਜ ਵਕਤ ਨਮਾਜ਼ ਪੜ੍ਹਦਾ ਹੈ, ਫਿਰ ਵੀ ਤੂੰ ਖੁਦਾ ਸ਼ਨਾਸ ਨਹੀਂ ਹੈ, ਸ਼ੈਤਾਨ ਹੈ, ਧੋਖੇਬਾਜ਼ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ, ਅਗਰ ਸਦ ਕੁਰਾਨ ਬਖੁਰੀ ਕਸਮ, ਮਰਾ ਇਤਬਾਰ ਨਾ ਯਕ ਜ਼ਰਰਾ ਦਮ। ਇੱਕ ਨਹੀਂ, ਤੂੰ 100 ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ, ਤੂੰ ਝੂਠਾ, ਤੇਰੀ ਕੁਰਾਨ ਦੀ ਕਸਮ ਝੂਠੀ। ਤੂੰ ਬਾਹਰੋਂ ਕੁਰਾਨ ਦੀ ਤਲਾਵਤ ਕਰਦਾ, ਅੰਦਰੋਂ ਸ਼ੈਤਾਨ ਹੈ। ਤੇਰੇ ਦੋ ਰੂਪ ਨੇ। ਚਲਾਕ ਮਨੁੱਖ ਦੇ ਦੋ ਰੂਪ ਹਨ ਹਮੇਸ਼ਾ, ਦਿਖਾਉਂਦਾ ਕੁਛ ਹੋਰ ਹੈ, ਹੁੰਦਾ ਕੁਛ ਹੋਰ ਹੈ। ਭੋਲਾ ਅੰਦਰੋਂ ਬਾਹਰੋਂ ਇੱਕ ਹੈ।
ਸਾਡੇ ਦੇਸ਼ ਦੇ ਵਿੱਚ ਮਹਾਨ ਹੋ ਗਏ ਜੋਗੀ ਨੂੰ, ਸ਼ਿਵ ਜੀ ਨੂੰ ਭੋਲਾ ਸ਼ੰਕਰ ਕਹਿੰਦੇ ਨੇ, ਭੋਲਾ ਨਾਥ, ਭੋਲਾ ਭੋਲਾ, ਹਰ ਇੱਕ ਤੇ ਭਰੋਸਾ ਕਰ ਲੈਂਦਾ ਸੀ। ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ, ਪਰ ਬੜਾ ਭਾਰੀ ਧੋਖਾ ਦੇਣ ਲੱਗਾ। ਭਰੋਸਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਹਾਫਿਜ਼ ਕਹਿੰਦੇ ਨੇ, ਸਦ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ। ਬਾਬਾ ਫਰੀਦ ਕਹਿੰਦੇ ਨੇ, ਬਾਬਾ ਫਰੀਦ ਜੀ ਦਾ ਫਰਮਾਨ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ। ਇਹ ਤਾਂ ਕੱਚੇ ਮਨੁੱਖ ਨੇ, ਕਹਿੰਦੇ ਕੁਛ ਹੋਰ ਨੇ, ਸੋਚਦੇ ਕੁਛ ਹੋਰ ਨੇ, ਨੀਅਤ ਕੁਛ ਹੋਰ ਹੈ, ਕ੍ਰਿਤ ਕੁਛ ਹੋਰ ਦਿਖਾਉਂਦੇ ਨੇ। ਚਲਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ। ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਕਬੀਰ ਕਹਿੰਦੇ ਨੇ ਭੋਲਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ। ਹੁਣ ਮੈਂ ਕੰਨਾਂ ਨਾਲ ਮਿਥਿਆ ਸੁਣਦਾ ਵੀ ਨਹੀਂ, ਨਾ ਕਿਸੇ ਦੀ ਨਿੰਦਾ ਸੁਣਦਾ, ਨਾ ਫੋਕੀ ਉਸਤਤ ਸੁਣਦਾ, ਨਾ ਬਿਖੇ ਨਾਦ ਸੁਣਦਾ, ਨਾ ਗੰਦੇ ਗੀਤ ਸੁਣਦਾ। ਮੈਂ ਵੀ ਨਹੀਂ ਸੁਣਦਾ, ਕੰਨਾਂ ਤੋਂ ਬਹਿਰਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਚੱਲਣ ਜੋਗਾ ਹੀ ਨਹੀਂ ਰਿਹਾ। ਮਨ ਦੀ ਗੱਲ ਪਏ ਕਰਦੇ ਨੇ। ਸਵਾਮੀ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ, ਉਹਨਾਂ ਨੇ ਇਸੇ ਦਾ ਜ਼ਿਕਰ ਕੀਤਾ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਮਨ ਦੀ ਭਟਕਣਾ ਮਿਟ ਗਈ ਹੈ, ਪੰਗ ਪਿੰਗਲਾ ਹੋ ਗਿਆ, ਮਨ ਦੇ ਪੈਰ ਟੁੱਟ ਗਏ ਨੇ, ਮਨ ਦੀ ਭੱਜ ਦੌੜ ਖਤਮ ਹੋ ਗਈ, ਮਨ ਟਿਕ ਗਿਆ, ਪੈਰ ਹੀ ਟੁੱਟ ਗਏ ਤੇ ਭੱਜ ਦੌੜ ਦੇ ਵਾਸ਼ਨਾ ਦੌੜਾਂਦੀ ਉਹ ਰਹੀ ਨਹੀਂ। ਮੇਰਾ ਚਿਤ ਨਾ ਚਲਤ ਮਨ ਭਇਓ ਪੰਗ, ਏਕ ਦਿਵਸ ਮਨ ਭਈ ਉਮੰਗ। ਗਸ ਚੰਦਨ ਚੋਆ ਬਹੁਤ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਸਵਾਮੀ ਰਾਮਾਨੰਦ ਬਸੰਤ ਰਾਗ ਦਾ ਸ਼ਬਦ ਹੈ। ਕਬੀਰ ਕਹਿੰਦੇ ਨੇ ਪੈਰਾਂ ਤੋਂ ਪਿੰਗਲਾ ਹੋ ਗਿਆ।
ਭਟਕਣਾ ਮਿਟ ਗਈ। ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਐਸਾ ਗੁਰੂ ਨੇ ਬਾਣੀ ਦਾ ਬਾਣ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਇਹਨੂੰ ਉਰਦੂ ਦੇ ਮਾਇਆ ਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ। ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚ ਆਉਂਦੇ ਨੇ, ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ। ਧਿਆਨ ਦੇਣਾ। ਗਾਲਿਬ ਕਹਿੰਦਾ ਹੈ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ। ਇਹ ਜੋ ਮੇਰੇ ਪੈਰ ਟੁੱਟ ਗਏ, ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਅਹਿਸਾਨ ਹੈ। ਮੈਂ ਇਹਨਾਂ ਦਾ ਬੜਾ ਅਹਿਸਾਨ ਮੰਨਦਾ। ਹੱਦ ਹੋ ਗਈ, ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਅਹਿਸਾਨ। ਪਾਏ ਤਲਬ, ਹੋਰ ਚਾਹੀਦਾ, ਹੋਰ ਚਾਹੀਦਾ, ਵਾਸ਼ਨਾ, ਇਹਦੇ ਪੈਰ ਟੁੱਟ ਗਏ। ਗਾਲਿਬ ਇੰਜ ਬਿਆਨ ਪਏ ਕਰਦੇ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, ਤੁਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਖੁਦਾ, ਹੁਣ ਮੈਂ ਤੇਰੇ ਬੂਹੇ ਜੋਗਾ ਰਹਿ ਗਿਆ ਕਿ ਭਟਕਣਾ ਤੇ ਮਿਟ ਗਈ, ਕਿਧਰੇ ਜਾਣ ਜੋਗਾ ਰਿਹਾ ਹੀ ਨਹੀਂ, ਪੈਰ ਹੀ ਕੋਈ ਨਹੀਂ। ਤਲਬ, ਵਾਸ਼ਨਾ, ਇੱਛਾਵਾਂ ਦੌੜਾਂਦੀਆਂ ਸਨ, ਉਹ ਪੈਰ ਤੇ ਟੁੱਟ ਗਏ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਗੱਲ ਤੇ ਮੈਂ ਸਮਝ ਲਈ, ਹੁਣ ਮੈਂ ਕਿਸ ਤਰ੍ਹਾਂ ਸਮਝਾਵਾਂ, ਗੂੰਗਾ ਹੋ ਗਿਆ, ਨਹੀਂ ਕਹਿ ਸਕਦਾ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਜਦ ਵੀ ਕੋਈ ਮਨੁੱਖ ਇਸ ਢੰਗ ਨਾਲ ਸੁਣਦਾ ਹੈ, ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇ ਵਿੱਚ ਬਿਆਨ ਕੀਤੀ ਹੈ। ਅਵਸਥਾ ਉਹ ਬਣ ਜਾਂਦੀ ਹੈ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਵਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ, ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸਤਿਗੁਰ ਰਹਿਮਤ ਕਰਨ, ਜਿਤਨਾ ਜਾਗਿਆ ਹੋਇਆ ਮਨ ਹੈ, ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਾਰੇ ਹੀ ਦੁੱਖ ਮਿਟ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ। ਸਤਿਗੁਰੂ ਐਸੀ ਸਾਰਿਆਂ ਤੇ ਮਿਹਰਾਮਤ ਕਰਨ, ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਦਾਸ ਦਾ ਸੁਣਾਇਆ ਹੋਇਆ ਸਫਲ ਹੋਵੇ। ਹਾਜ਼ਰੀ ਇਹ ਥੋੜ੍ਹੀ ਜਿਹੀ ਪ੍ਰਵਾਨ ਕਰਨੀ, ਤੁਹਾਡੇ ਚਰਨ ਪਰਸਾਂਗੇ, ਇਤਨੀ ਸੇਵਾ ਕਬੂਲ ਕਰਨੀ। ਸਾਰਿਆਂ ਦਾ ਧੰਨਵਾਦ, ਬਾਰ-ਬਾਰ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ 10 ਵੱਡੇ ਪਾਪਾਂ ਦੇ ਬਾਰੇ ਦੱਸਿਆ, ਜਿਹੜਾ ਕਿ ਮਨੁੱਖ ਕਰਦਾ ਹੈ, ਜ਼ਿਆਦਾਤਰ ਉਹਨਾਂ ਵਿੱਚੋਂ ਕਰਦਾ ਹੈਗਾ, ਜਿਹਦੇ ਵਿੱਚ ਸੀਗੇ 4 ਜ਼ੁਬਾਨ ਦੇ, 3 ਤਨ ਦੇ ਤੇ 3 ਮਨ ਦੇ। ਤਨ ਦੇ ਜਿਹੜੇ ਪਾਪ ਹੈਗੇ ਆ, ਉਹਨਾਂ ਦੇ ਵਿੱਚ ਸਮਾਜਿਕ ਦੁਨੀਆ ਦੇ ਵਿੱਚ ਧਾਰਾਵਾਂ ਮੌਜੂਦ ਹੈ। ਅਗਰ ਕੋਈ ਇਨਸਾਨ ਕਰਦਾ ਹੈ, ਉਹਦੇ ਸਾਬਤ ਹੋ ਜਾਂਦਾ ਹੈ ਜੁਰਮ, ਉਹਨੂੰ ਸਜ਼ਾ ਮਿਲਦੀ ਹੈ। ਕਿਸੇ ਦੀ ਅਗਰ ਜਾਨ, ਮਾਲ, ਇੱਜ਼ਤ, ਆਬਰੂ ਨੂੰ ਨੁਕਸਾਨ ਪਹੁੰਚਾਉਂਦਾ ਹੈ ਔਰ ਉਹਦੀ ਉਹ ਜਿਹੜੇ ਜੁਰਮ ਹੈ ਉਹ ਸਾਬਤ ਹੋ ਜਾਂਦੇ ਆ, ਤੇ ਉਸ ਨੂੰ ਸੰਗੀਨ ਸਜ਼ਾਵਾਂ ਮਿਲਦੀਆਂ, ਜਿਸ ਦੀ ਵਜ੍ਹਾ ਤੋਂ ਹਰ ਮਨੁੱਖ ਇਹ ਜੁਰਮ ਕਰਨੇ ਦੀ ਕੋਸ਼ਿਸ਼ ਨਹੀਂ ਕਰਦਾ ਹੈ। ਇਸੇ ਤਰ੍ਹਾਂ ਜ਼ੁਬਾਨ ਦੇ ਪਾਪ ਹੈ, ਜਿਹਦੇ ਵਿੱਚ ਝੂਠ ਬੋਲਣਾ, ਕੌੜਾ ਬੋਲਣਾ, ਬੇਫਜ਼ੂਲ ਬੋਲਣਾ ਤੇ ਫਿੱਕਾ ਬੋਲਣਾ। ਇਹ ਵੀ ਜੁਰਮ ਦੇ ਲਿਹਾਜ਼ ਨਾਲ ਇਹਨਾਂ ਦੀਆਂ ਵੀ ਧਾਰਾਵਾਂ। ਅਗਰ ਤੁਸੀਂ ਝੂਠ ਬੋਲਦੇ, ਕਿਸੇ ਦਾ ਕਤਲ ਹੋਇਆ, ਉਸ ਦੇ ਵਿੱਚ ਤੁਸੀਂ ਝੂਠ ਬੋਲਦੇ, ਝੂਠੀ ਇਨਫੋਰਮੇਸ਼ਨ ਦਿੰਦੇ ਹੋ, ਤੁਹਾਨੂੰ ਉਹਦੀ ਸਜ਼ਾ ਮਿਲੇਗੀ। ਲੇਕਿਨ ਜਿਹੜੇ ਆਮ ਜ਼ਿੰਦਗੀ ਤੁਸੀਂ ਝੂਠ ਬੋਲਣ ਦੇ, ਉਹਦੀ ਕੋਈ ਸਜ਼ਾ ਨਹੀਂ ਮਿਲਦੀ। ਇਸੇ ਤਰ੍ਹਾਂ ਅਗਰ ਤੁਸੀਂ ਕੌੜਾ ਬੋਲਦੇ ਜੇ, ਅਗਰ ਜੇ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨਾਲ, ਕਿਸੇ ਆਪਣੇ ਘਰ 'ਚ ਆਪਣੇ ਹੱਕ ਹਮਸਾਏ ਦੇ ਨਾਲ ਲੱਗੇ ਜੇ, ਤੇ ਸ਼ਾਇਦ ਤੁਹਾਨੂੰ ਉਹਦੀ ਸਜ਼ਾ ਨਾ ਮਿਲੇ। ਲੇਕਿਨ ਐਸੀ ਜਗ੍ਹਾ ਜਾਂ ਐਸੀ ਮਹਿਫਿਲ ਜਿਹਦੇ ਵਿੱਚ ਮੋਤਬਰ ਲੋਕ ਸ਼ਾਮਲ ਹੈ, ਉੱਥੇ ਅਗਰ ਤੁਸੀਂ ਕੌੜਾ ਬੋਲਦੇ ਹੀ ਹੋ, ਗਲਤ ਬੋਲਦੇ ਹੀ ਹੋ, ਤਾਂ ਤੁਹਾਨੂੰ ਉਹਦੀ ਸਜ਼ਾ ਮਿਲੇਗੀ, ਬਦਤਮੀਜ਼ੀ ਦੇ ਜ਼ਿਮਰੇ 'ਚ ਆਏਗੀ ਇਹ ਚੀਜ਼। ਫਿਰ ਬੇਫਜ਼ੂਲ ਬੋਲਣਾ, ਮੌਕਾ ਮਹੱਲ ਨਹੀਂ ਸੀ, ਜਗ੍ਹਾ ਨਹੀਂ ਸੀ ਉਹ ਜਿੱਥੇ ਤੁਸੀਂ ਆਪਣੀ ਗੱਲ ਬਿਆਨ ਕਰਨ ਦੇ, ਉਹ ਅਸਰ ਨਹੀਂ ਰੱਖਦੀ, ਸੋਚੇ ਬਗੈਰ ਤੁਸੀਂ ਬੋਲ ਦਿੱਤਾ। ਗੱਲ ਉਦੋਂ ਅਸਰ ਰੱਖਦੀ ਹੈ ਜਦੋਂ ਉਹਨੂੰ ਮੁਨਾਸਬਤ ਦੇ ਲਿਹਾਜ਼ ਨਾਲ ਤੇ ਮੌਕੇ ਦੇ ਲਿਹਾਜ਼ ਨਾਲ ਕੀਤਾ ਜਾਵੇ। ਜਦੋਂ ਮੁਨਾਸਬਤ ਨਾ ਹੋਵੇ, ਮੌਕਾ ਨਾ ਹੋਵੇ, ਜਿੱਡੀ ਮਰਜ਼ੀ ਅਸਰ ਵਾਲੀ ਗੱਲ ਹੋਵੇ, ਉਹ ਬੇਮਾਇਨੀ ਹੋ ਜਾਂਦੀ ਹੈ। ਔਰ ਬੇਫਜ਼ੂਲ ਬੋਲਣਾ, ਅਗਲੇ ਦੀ ਸੁਣਨੀ ਨਾ, ਸਿਰਫ ਆਪਣੀ ਸੁਣਾਈ ਜਾਣੀ, ਆਪਣੀ ਸੁਣਾਈ ਜਾਣੀ। ਇਹਨਾਂ ਨਹੀਂ ਪਤਾ ਜਿਹੜਾ ਸਾਹਮਣੇ ਵਾਲਾ ਉਹਦੇ ਕੋਲ ਪਤਾ ਨਹੀਂ ਤੁਹਾਡੇ ਨਾਲ ਜ਼ਿਆਦਾ ਗਿਆਨ, ਉਹ ਤੁਹਾਡੇ ਕੋਲ ਜ਼ਿਆਦਾ ਨੌਲੇਜ ਤੁਹਾਡੇ ਨਾਲ ਰੱਖਦਾ, ਲੇਕਿਨ ਉਹਦੀ ਨਹੀਂ ਸੁਣਨੀ, ਸਿਰਫ ਆਪਣੀ ਝਾੜੀ ਜਾਣੀ। ਇਹ ਪਾਪ ਜਿਹੜੇ ਆ, ਇਹਨਾਂ ਦੇ ਵਿੱਚੋਂ ਵੀ ਕੁਛ ਪਾਪ ਐਸੇ ਜਿਹੜੇ ਬੇਸ਼ਤਰ ਮਨੁੱਖ ਕਰਦੇ ਹੈਗੇ, ਜਿਸ ਤਰ੍ਹਾਂ ਝੂਠ ਹੈ, ਕੌੜਾ ਹੈ, ਬੇਫਜ਼ੂਲ ਹੈ। ਪਰ ਮਨ ਦੇ ਪਾਪ ਜਿਹੜੇ ਹੈ, ਇਹਨਾਂ ਦੋਨਾਂ ਪਾਪਾਂ ਨਾਲੋਂ ਜ਼ਿਆਦਾ ਖਤਰਨਾਕ ਤੇ ਵੱਡੇ ਪਾਪ। ਉਹ ਇਸ ਵਾਸਤੇ ਕਿ ਮਨ ਤੱਕ ਕਿਸੇ ਦੀ ਪਹੁੰਚ ਨਹੀਂ ਹੈ। ਜਿਹੜੇ ਅਸੀਂ ਜਿਸਮਾਨੀ ਤੌਰ ਤੇ ਅਮਲ ਕਰਨੇ ਹੈ, ਚੰਗੇ ਜਾਂ ਮਾੜੇ, ਉਹਦੀ ਜਜ਼ਾ ਸਜ਼ਾ ਸਾਨੂੰ ਮਿਲਦੀ ਹੈ, ਕਿਉਂਕਿ ਉਹ ਨਜ਼ਰ ਆਉਂਦਾ ਹੈ, ਉਹ ਰਿਕਾਰਡ 'ਚ ਹੈ। ਲੇਕਿਨ ਜਿਹੜੀ ਚੀਜ਼ ਨਜ਼ਰ ਹੀ ਨਹੀਂ ਆਉਂਦੀ, ਜਿਸ ਦੇ ਬਾਰੇ ਪਤਾ ਹੀ ਨਹੀਂ ਹੈ, ਉਹਦੀ ਜਜ਼ਾ ਸਜ਼ਾ ਨਹੀਂ ਮਿਲਦੀ। ਤੁਹਾਡੇ ਮਨ 'ਚ ਕੀ ਵਿਚਾਰ ਚੱਲਣ ਡਏ ਆ, ਤੁਸੀਂ ਦੂਸਰੇ ਦੇ ਬਾਰੇ ਕੀ ਸੋਚਣ ਡਏ ਜੀ, ਚੰਗੀ ਸੋਚ ਰੱਖਣ ਡਏ ਜਾਂ ਮਾੜੀ ਸੋਚ ਰੱਖਣ ਡਏ ਹੈ, ਇਹ ਸਿਰਫ ਤੁਸੀਂ ਜਾਣਦੇ ਹੋ, ਜਾਂ ਤੁਹਾਡੇ ਤੋਂ ਬਾਅਦ ਅਗਰ ਕੋਈ ਜਾਣਦਾ ਹੈ ਤਾਂ ਰੱਬ ਦੀ ਜ਼ਾਤ ਜਾਣਦੀ ਹੈ। ਕੋਈ ਮਨੁੱਖ ਉੱਥੋਂ ਤੱਕ ਪਹੁੰਚ ਨਹੀਂ ਰੱਖਦਾ, ਜਿਸ ਦੀ ਵਜ੍ਹਾ ਤੋਂ ਸਾਬਤ ਨਹੀਂ ਹੋ ਸਕਦਾ ਔਰ ਤੁਹਾਨੂੰ ਕੋਈ ਸਜ਼ਾ ਵੀ ਨਹੀਂ ਹੁੰਦੀ। ਇਸ ਲਿਹਾਜ਼ ਨਾਲ ਇਹ ਜਿਹੜੇ ਮਨ ਦੇ ਪਾਪ ਹੈ, ਇਹ ਦੋਨਾਂ ਪਾਪਾਂ ਨਾਲੋਂ ਜ਼ਿਆਦਾ ਖਤਰਨਾਕ ਹੈ ਔਰ ਇਹਨਾਂ ਤੋਂ ਬਚਣੇ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅਗਰ ਤੁਹਾਡਾ ਮਨ ਪਵਿੱਤਰ ਹੋਏਗਾ ਤੇ ਫਿਰ ਤੁਸੀਂ ਵਾਹਿਗੁਰੂ ਨਾਲ ਜੁੜੋਗੇ, ਰੱਬ ਨਾਲ ਜੁੜੋਗੇ, ਤੁਹਾਡੀ ਇਬਾਦਤ ਜਿਹੜੀ ਆ ਉਹ ਅਸਰ ਰੱਖੇਗੀ, ਤੁਹਾਨੂੰ ਆਨੰਦ ਆਏਗਾ, ਰਸ ਮਿਲੇਗਾ। ਜੇ ਤੁਹਾਡਾ ਮਨ ਪਾਪੀ ਹੋਇਆ ਨਾ, ਤੇ ਤੁਹਾਡੇ ਜਿਹੜੀਆਂ ਇਬਾਦਤਾਂ ਵਾ ਉਹ ਕਿਸੇ ਕੰਮ ਨਹੀਂ ਆਉਣਗੀਆਂ, ਉਹ ਤੁਹਾਨੂੰ ਕੋਈ ਫਾਇਦਾ ਨਹੀਂ ਦੇ ਸਕਣਗੀਆਂ। ਤੁਸੀਂ ਆਪਣੇ ਆਪ ਨੂੰ ਤਸੱਲਾ ਜ਼ਰੂਰ ਦੇ ਸਕਦੇ ਹੋ, ਲੇਕਿਨ ਰੱਬ ਦੀ ਬਾਰਗਾਹ 'ਚ ਤੁਹਾਨੂੰ ਕੁਛ ਨਹੀਂ ਮਿਲੇਗਾ ਜਿੰਨਾ ਚਿਰ ਤੁਹਾਡਾ ਮਨ ਸਾਫ਼ ਨਾ ਹੋਇਆ, ਤੁਹਾਡੇ ਵਿਚਾਰ ਦੂਸਰਿਆਂ ਬਾਰੇ ਚੰਗੇ ਨਾ ਹੋਏ, ਤੁਹਾਡੀ ਸੋਚਣੀ ਚੰਗੀ ਨਾ ਹੋਏ। ਇਸ ਲਈ ਰੱਬ ਅੱਗੇ ਇਹੀ ਅਰਦਾਸ ਕਰੀਏ ਕਿ ਸਾਨੂੰ ਜਿਹੜੇ ਤਨ ਦੇ ਪਾਪ ਹੈ, ਜ਼ੁਬਾਨ ਦੇ ਪਾਪ ਹੈ, ਉਹਨਾਂ ਤੋਂ ਛੁਟਕਾਰਾ ਵੀ ਦੇਵੇਂ, ਤੇ ਜਿਹੜੇ ਮਨ ਦੇ ਪਾਪ ਹੈ ਖਾਸ ਤੌਰ ਤੇ, ਉਹਨਾਂ ਤੋਂ ਤੇ ਜ਼ਿਆਦਾ ਛੁਟਕਾਰਾ ਦੇਵੇਂ, ਆਪਣੀ ਰਹਿਮਤ ਕਰੀਂ। ਅਸੀਂ ਦੂਸਰਿਆਂ ਦੇ ਬਾਰੇ ਚੰਗੀ ਸੋਚ ਰੱਖੀਏ, ਚੰਗੇ ਵਿਚਾਰ ਰੱਖੀਏ, ਇਨਸਾਨੀਅਤ ਦਾ ਭਲਾ ਕਰਨੇ ਦੀ ਕੋਸ਼ਿਸ਼ ਕਰੀਏ। ਅਗਰ ਤੁਹਾਨੂੰ ਕਥਾ ਕਿੰਜ ਦੀ ਲੱਗੀ ਹੈ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।